ਕੀ ਹਾਲ ਚਾਲ ਹੈ ਦੋਸਤੋ? ਲੈ ਵੀ ਖੋਲੀਏ ਜੰਦਰਾ ਤੇ ਵੇਖੀਏ ਕੀ ਕਰਨ ਦੇ ਨੇ ਸਾਰੀ ਰਾਤ ਦੇ। ਏ ਹਾਂ ਵੀ ਮਿੱਤਰੋ, ਸਭ ਕੁਸ਼ਲ ਮੰਗਲ? ਹਾਂ, ਕਾਇਮ ਲੱਗਨੇ ਹੋ, ਕਾਇਮ ਹੀ ਰਹੋ ਤੁਸੀਂ, ਕਾਇਮ ਹੋ ਤੇ ਅਸੀਂ ਕਾਇਮ ਆ। ਕੀ ਬਾਤ ਆ ਬਾਈ? ਹੂੰ ਹੂੰ ਹੂੰ। ਸਾਰਾ ਕੁਝ ਓਕੇ ਲੱਗਣ ਦੇ ਆਪਾਂ ਨੂੰ ਇੱਥੇ। ਇੱਕ ਵਾਰੀ ਪਰ ਚੈੱਕ ਸਾਰੀ ਕਰ ਲਈ ਆਪਾਂ, ਕੋਈ ਢਿੱਲਾ ਮੱਠਾ ਤੇ ਨਹੀਂ ਹੈਗਾ। ਹੂੰ ਹੂੰ ਕੋਈ ਇੱਧਰ ਉੱਠੋ ਵੀ ਓਏ। ਕਾਇਮ ਨੇ, ਕਾਇਮ ਨੇ ਹਜੇ ਤੇ। ਹਾਂ ਬਈ, ਤੁਹਾਡੇ ਕੀ ਵਿਚਾਰ ਨੇ? ਤੁਸੀਂ ਵੀ ਕਾਇਮ ਹੋ? ਇੱਕ ਥਾਂ ਸਾਰੇ ਇਕੱਠੇ ਹੋ ਗਏ ਨੇ। ਭੱਜੋ ਮਾੜਾ ਮੋਟਾ, ਪਤਾ ਲੱਗੇ ਕੀ ਹਿਸਾਬ ਕਿਤਾਬ ਹੈ ਤੁਹਾਡਾ। ਧੱਕਾ ਨਾ ਕਰੋ, ਦੇਖੋ ਧੱਕਾ ਨਾ ਕਰੋ ਇੱਕ ਦੂਜੇ ਦੇ ਵੱਜ ਕੇ। ਹੂੰ, ਇਹ ਵੀ ਕਾਇਮ ਨੇ। ਤੁਸੀਂ ਕਿਵੇਂ ਪਏ ਹੋ? ਠੀਕ ਹੋ? ਇਹ ਕਿਹੜਾ ਆਪਣਾ ਉਹ ਏ, ਇਹ ਤਾਂ ਤੁਰਿਆ ਨਹੀਂ ਜਾਂਦਾ। ਉਹ ਵੇਖੋ ਕਿੱਥੇ ਮਾੜਾ ਜਿਹਾ ਆ ਰਿਹਾ ਵਿਚਾਰਾ ਗਰੀਬ। ਕਾਇਮ ਹੈ ਤੂੰ ਵੀ? ਹਾਂ ਠੀਕ ਹੈ, ਠੀਕ ਹੈ, ਕਾਇਮ ਰਹੀਂ। ਤੁਸੀਂ ਬਈ ਜਨਤਾ ਪਾਰਟੀ ਕਾਇਮ ਹੋ? ਚੂਚੇ ਪੂਰੇ ਤੰਦਰੁਸਤ ਨੇ ਆਪਣੇ ਵੀਰ, ਤੰਦਰੁਸਤ ਹੀ ਰਹਿਣ। ਅੱਜ ਆਪਣਾ ਤੀਜਾ ਦਿਨ, ਇਹਨਾਂ ਨੂੰ ਫਿਰ ਆਪਾਂ ਕੈਲਸ਼ੀਅਮ ਹੀ ਦੇਣਾ ਤੀਜੇ ਦਿਨ ਵੀ। ਤਿੰਨ ਦਿਨ ਲਗਾਤਾਰ ਕੈਲਸ਼ੀਅਮ ਦੇ ਰਹੇ ਆਪਾਂ ਇਹਨਾਂ ਨੂੰ। ਉਸ ਤੋਂ ਬਾਅਦ ਇੱਕ ਰੋਜ਼ ਤੱਕ ਫਿਰ ਸਫਾਈ ਕਰਾਂਗੇ ਥੱਲੇ ਇਹਦੀ, ਫਿਰ ਮੁਸ਼ਕ ਨਹੀਂ ਰਹਿੰਦੀ ਹੈਗੀ। ਨਾਲੇ ਆਪਾਂ ਆਹ ਚੀਜ਼ ਖੋਲਤੀ, ਹੁਣ ਆਹ ਬਾਰੀ ਤੋਂ ਵੀ ਥੋੜ੍ਹਾ ਥੋੜ੍ਹਾ ਮੈਂ ਕਹਿੰਦਾ ਕੱਪੜਾ ਚੱਕ ਹੀ ਦਈਏ। ਹਵਾ ਨਹੀਂ ਚਾਹੀਦੀ ਥੋੜ੍ਹੀ ਜਿਹੀ ਬਹੁਤੀ ਹੁਣ ਇਹਨਾਂ ਨੂੰ। ਹਵਾ ਆਏਗੀ ਤਾਂ ਤਾਂ ਹੀ ਇਹ ਵੀ ਖੁਸ਼ ਰਹਿਣਗੇ। ਬਾਕੀ ਇਹ ਦੀ ਖੋਲ ਬਾਰੀ ਵੇਖੋ ਹੁਣ ਇੱਥੇ ਮਾੜੀ ਮੋਟੀ ਵੀ ਆਏਗੀ, ਵੈਸੇ ਇੰਨੀ ਨਹੀਂ ਆਉਂਦੀ ਹੈਗੀ। ਚਲੋ ਜਿੰਨੀ ਕੁ ਆਏਗੀ ਉਨੀ ਹੀ। ਇਹ ਤੁਹਾਨੂੰ ਪਤਾ ਹੀ ਸੀ, ਇਹ ਵੀ ਤੁਹਾਨੂੰ ਪਤਾ ਹੀ ਹੈ। ਹੁਣ ਮੇਰੀ ਸਲਾਹ ਬਣਦੀ ਵੀ ਵੀ ਉਹ ਉੱਥੋਂ ਜਿਹੜਾ ਵੇਖ ਸਕਦੇ ਹੋ ਆਹ ਜਿਹੜੀ ਚੀਜ਼ਾਂ ਨੇ, ਆਹ ਖੋਲ ਹੀ ਦਵਾਂ ਮੈਂ ਦੋਵੇਂ ਪਾਸੇ ਦੀਆਂ।
ਐਡਜਸਟ ਫੈਨ ਲੱਗਣੇ ਨੇ ਇੱਥੇ, ਐਗਜ਼ੌਸਟ ਫੈਨ, ਜਿਹੜੀ ਹਵਾ ਇੱਥੇ ਸਾਰੀ ਬਾਹਰ ਕੱਢਣਗੇ ਉਹ ਲੱਗਣੇ ਨੇ। ਪਰ ਮੈਂ ਕਹਿੰਦਾ ਵੀ ਇਹਦੇ ਚਾਰ ਪੰਜ ਦਿਨ ਹਫ਼ਤਾ ਕੱਢ ਹੀ ਲਵਾਂ ਥੋੜ੍ਹਾ। ਰਾਤ ਨੂੰ ਮੌਸਮ ਠੀਕ ਨਹੀਂ ਹੁੰਦਾ ਹੈਗਾ, ਨਹੀਂ ਤੇ ਉੱਥੋਂ ਫਿਰ ਠੰਡੀ ਹਵਾ ਅੰਦਰ ਆਏਗੀ। ਰਾਤ ਨੂੰ ਜ਼ਿਆਦਾ ਔਖੀ ਹੁੰਦੀ ਹੈ, ਦਿਨ 'ਚ ਤਾਂ ਆਪਾਂ ਇਹਨਾਂ ਨੂੰ ਚੱਕ ਲਈ, ਦਿਨ 'ਚ ਸਗੋਂ ਧੁੱਪ ਵੀ ਆਉਂਦੀ ਹੈ ਇੱਥੋਂ ਮਾੜੀ ਮੋਟੀ ਇਹਨਾਂ ਨੂੰ, ਰਾਤ ਵੀ ਔਖੀ ਹੋ ਜਾਂਦੀ ਹੈ। ਇਹ ਥੋੜ੍ਹੇ ਦਿਨ ਕੱਟ ਲੈਂਦੇ ਹਾਂ ਔਰ ਫਿਰ ਉਸ ਤੋਂ ਬਾਅਦ ਹੀ ਕੱਢਾਂਗੇ ਉਹਨੂੰ। ਹੁਣ ਇਹਨਾਂ ਨੂੰ ਰੱਖੀ ਆਪਾਂ ਉਹੀ ਆਪਣਾ ਡੇਲੀ ਵਾਲਾ ਕੰਮ, ਕੈਲਸ਼ੀਅਮ ਵਾਲਾ ਪਾਣੀ ਤਿੰਨ ਦਿਨ ਲਗਾਤਾਰ ਰੱਖਣਾ ਹੀ ਹੈ, ਤੀਜਾ ਦਿਨ ਹੈ। ਜਿੰਨਾ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਮੈਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰੇ ਵੀਰ। ਡਰਿੰਕਰ ਰੱਖ ਲੈਣੇ ਆਪਾਂ ਇੱਥੇ ਸਾਫ਼ ਸੂਫ ਕਰਕੇ, ਐਂ ਵੇਖ ਲਓ ਡੇਲੀ ਸਫਾਈ ਕਰਦੇ ਆਪਾਂ ਇਹਦੀ, ਕਿਉਂਕਿ ਇਹ ਸਾਫ਼ ਰਹਿਣਗੇ, ਪਾਣੀ ਵੀ ਸਾਫ਼ ਪੀਣਗੇ, ਪਾਣੀ ਸਾਫ਼ ਪੀਣਗੇ ਬਿਮਾਰੀ ਘੱਟ ਲੱਗੇਗੀ ਇਹਨਾਂ ਨੂੰ। ਜੇ ਇੰਨਾ ਗੰਦੇ ਰਹਿਣਗੇ ਇਹਨਾਂ ਦੇ ਅੰਦਰ ਉੱਲੀ ਜੰਮਣ ਜੰਮ ਜਾਂਦੀ ਹੈ, ਜੇ ਉੱਲੀ ਜੰਮੀ ਹੈ ਤਾਂ ਬਿਮਾਰ ਹੀ ਹੋਣਗੇ। ਤਾਂ ਕਰਕੇ ਡੇਲੀ ਇਹਨਾਂ ਦੀ ਸਫਾਈ ਕਰਦੇ ਹਾਂ ਇਹਨਾਂ ਦੀ ਅਸੀਂ, ਡਰਿੰਕਰਾਂ ਦੀ ਖਾਸ ਕਰ, ਕਿਉਂਕਿ ਡਰਿੰਕਰ ਹੀ ਇਹ ਜ਼ਿਆਦਾ ਖਰਾਬ ਕਰਦੇ ਨੇ, ਫੀਡਰ 'ਤੇ ਠੀਕ ਰਹਿੰਦੇ ਨੇ। ਫੀਡਰਾਂ ਨੂੰ ਕਰਦੇ ਹਾਂ ਅਸੀਂ ਦੋ ਤਿੰਨ ਦਿਨਾਂ ਬਾਅਦ ਕਰਦੇ ਹਾਂ ਫੀਡਰਾਂ ਦੀ ਸਫਾਈ, ਬਟ ਡਰਿੰਕਰਾਂ ਦੀ ਜ਼ਿਆਦਾ ਕਰਦੇ ਹਾਂ ਅਸੀਂ। ਹਾਂ, ਕਿਸੇ ਦਿਨ ਤੁਹਾਨੂੰ ਆਪਣੇ ਪੂਰੇ ਫਾਰਮ ਦਾ ਵੀ ਟੂਰ ਕਰਾਵਾਂਗੇ ਆਪਾਂ। ਆਪਾਂ ਜਾਲੀ ਲਾਈ ਸੀ ਨਾ, ਤੁਸੀਂ ਪੁਰਾਣੀ ਵੀਡੀਓ ਵੇਖ ਸਕਦੇ ਹੋ। ਮੇਰੇ ਅੰਦਰ ਆਪਾਂ ਹੁਣ ਪੂਰੇ ਮਸਤੀ ਦੇ, ਇੱਕ ਪਿੱਛੇ ਕਮਰਾ, ਇੱਕ ਆਹ ਕਮਰਾ, ਦੋ ਕਮਰੇ ਪੂਰੇ ਐਨ ਨਜ਼ਾਰੇ ਨਾਲ ਘੁੰਮਦੇ ਨੇ। ਅੱਜ ਫਿਰ ਇਹਨਾਂ ਨੂੰ ਆਪਾਂ ਰੱਖਣੇ ਹੁਣ ਕੈਲਸ਼ੀਅਮ ਵਾਲੀ, ਪਹਿਲਾਂ ਆਪਾਂ ਦੋ ਘੰਟੇ ਤੱਕ ਰੱਖਾਂਗੇ, ਕਿਉਂਕਿ ਇਹਨਾਂ ਨੂੰ ਜਦੋਂ ਪਾਣੀ ਦੀ ਪਿਆਸ ਲੱਗੇਗੀ ਭੱਜੇ ਜਾਣਗੇ ਪਾਣੀ ਪੀਣ ਵਾਸਤੇ, ਤੇ ਉਹ ਦਵਾਈ ਵਾਲਾ ਪਾਣੀ ਪੀ ਲੈਣਗੇ। ਐ ਇਹਨਾਂ ਨੂੰ ਰੱਖ ਦਾਂਗੇ, ਇਹਨਾਂ ਨੇ ਫਿਰ ਅਸਰ ਨਾਲ ਅਸਰ ਵੀ ਖਤਮ ਹੋ ਜਾਂਦਾ ਫਿਰ ਦਵਾਈ ਦਾ। ਚਲੋ ਬਾਕੀ ਤੁਹਾਨੂੰ ਦੱਸਦੇ ਹਾਂ। ਦਵਾਈ ਪੂਰੀ ਸ਼ੇਕ ਕਰ ਲਈ ਆਪਾਂ, ਸ਼ੇਕ ਕਰਨ ਤੋਂ ਬਾਅਦ ਫੇਰ ਦੇਣੀ ਹੈ। ਵੇਖ ਸਕਦੇ ਹਾਂ ਆਪਾਂ ਹੁਣ ਸ਼ੇਕ ਕਰ ਲਈਏ ਇਹਦੇ 'ਚ। ਉੱਪਰ ਲੈ ਕੇ ਢੱਕਣ ਇਹਨੂੰ ਖੋਲ੍ਹਿਆ ਕਰੋ, ਇਹ ਥੋੜ੍ਹੀ ਦਿੱਕਤ ਦਿੰਦਾ ਖੋਲ੍ਹਣ ਲੱਗਿਆ। ਪਲਾਸ ਨਾਲ ਸਗੋਂ ਸੌਖਾ ਖੁੱਲ੍ਹ ਜਾਏਗਾ, ਪਲਾਸ ਨਾਲ ਖੋਲ੍ਹ ਲਿਆ ਕਰੋ ਮੇਰੇ ਵੀਰ ਇਹਨੂੰ। ਸਾਡੇ ਕੋਲ ਤਾਂ ਚਾਕੂ ਜਿਹਾ, ਚਾਕੂ ਨਾਲ ਹੀ ਖੋਲ੍ਹਦੇ ਆ। ਡੇਲੀ ਖੋਲ੍ਹੀ ਤਾਂ ਪਰ ਹੈ ਹੀ ਨਾ ਟਾਇਟ।
ਬੰਦ ਕਰ ਦੇ। ਦਵਾਈ ਵੇਖੋ, ਆਪਾਂ ਹੀ ਵਰਤ ਰਹੇ ਹਾਂ ਆਰਗੈਨਿਕ ਕੈਲਸ਼ੀਅਮ। ਵੇਖ ਸਕਦੇ ਆਪਾਂ ਹੁਣ, ਬਹੁਤ ਵਧੀਆ ਹੈ ਕੈਲਸ਼ੀਅਮ। ਇਹਦੇ ਵਿੱਚ ਕਈ ਚੀਜ਼ਾਂ ਦੀ ਮਿਲਾ ਕੇ ਬਣੀ ਹੋਈ ਹੈ, ਆਯੁਰਵੈਦਿਕ ਨਾਲੇ। ਅਸੀਂ ਤਾਂ ਆਹੀ ਵਰਤਦੇ ਹਾਂ ਆਯੁਰਵੈਦਿਕ ਵਾਲੀ ਸਾਰੀ ਦਵਾਈਆਂ। ਅੱਜ ਤੀਜਾ ਦਿਨ ਹੈ, ਤਿੰਨ ਦਿਨ ਲਗਾਤਾਰ ਦੇਣੀ ਹੈ ਆਪਾਂ, ਤਿੰਨ ਦਿਨ ਲਗਾਤਾਰ ਹੀ ਦਿੱਤੀ ਇਹਨਾਂ ਨੂੰ। ਜਿਹੜੀ ਵੀ ਦਵਾਈ ਦਿੰਦੇ ਹੋ, ਕੋਈ ਵੀ ਮੈਡੀਸਨ ਦਿੰਦੇ ਹੋ, ਤਿੰਨ ਦਿਨ ਲਗਾਤਾਰ ਦੇਣੀ ਹੁੰਦੀ ਹੈ। ਡੋਜ਼ ਤੁਹਾਨੂੰ ਦੱਸੀ ਹੋਈ ਹੈ, ਪਹਿਲੇ ਵਾਲੀ ਵੀਡੀਓ 'ਚ ਵੇਖ ਲਿਓ ਤੁਸੀਂ ਡੋਜ਼ ਡੋਜ਼ ਕਿਵੇਂ ਦੇਣੀ ਇਹਨਾਂ ਨੂੰ। ਪਾਣੀ ਹਰਾ ਹੋ ਜਾਏਗਾ, ਇਹਦੇ ਵਿੱਚ ਆਪਾਂ ਮਿਣ ਕੇ ਦੇਣੀ ਆ, ਵੇਖ ਲਓ। ਫੀਡਰਾਂ 'ਚ ਫੀਡ ਰੱਖ ਕੇ ਡਰਿੰਕਰਾਂ 'ਚ ਆਪਾਂ ਰੱਖਤਾ ਨਾ ਡਰਿੰਕਰ। ਵੇਖੋ ਕਿਵੇਂ ਆਪਣੇ ਲੱਗੇ ਹੋਏ ਨੇ ਦਬਾ ਦਬ। ਆ ਬਾਹਰਲਿਆਂ ਦੇ ਵੇਖੋ, ਆ ਇਹਨਾਂ ਦੇ ਅੱਗੇ ਕੋਈ ਸਮਾਨ ਰੱਖਿਆ ਹੀ, ਇੱਥੇ ਵੀ ਵਿੱਚ ਵੜ ਵੜ ਕੇ ਖਾਂਦੇ ਨੇ। ਗੌਰ ਪੂਰੀ ਕਰਿਆ ਕਰੋ ਆਪਣੇ ਚੂਚਿਆਂ ਦੀ, ਤਾਂ ਹੀ ਇਹ ਹੈਲਥੀ ਹੋਣਗੇ। ਜੇ ਕਿਸੇ ਮੇਰੇ ਵੀਰ ਨੂੰ ਹੋਰ ਕੋਈ ਜਾਣਕਾਰੀ ਲੈਣੀ ਹੈ, ਉਹ ਮੈਨੂੰ ਕੰਟੈਕਟ ਕਰ ਸਕਦਾ, ਆਪਾਂ ਸਾਰੀ ਜਾਣਕਾਰੀ ਉਹਨਾਂ ਨੂੰ ਦੇਵਾਂਗੇ। ਚੂਚੇ ਦੀ ਦੇਖ ਰੇਖ, ਚੂਚੇ ਦੀ ਸਾਂਭ ਸੰਭਾਲ, ਸਾਰਾ ਕੁਝ ਉਹਨਾਂ ਨੂੰ ਦੱਸਾਂਗੇ ਆਪਾਂ।